ਨਮਸਕਾਰ ਜੀ, ਆਪ ਵੇਖ ਰਹੇ ਹੋ GH news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਦੀਨਾਨਗਰ ਦੇ ਪਿੰਡ ਤਾਰੋਵਾਲ 'ਚ, ਸੋ ਜਿੱਥੇ ਸਾਡੇ ਨਾਲ ਭੈਣ ਜੀ ਮੀਨਾ ਜੀ ਸਾਡੇ ਨਾਲ ਸਰਪੰਚ ਸਾਹਿਬਾਨ ਮੌਜੂਦ ਨੇ। ਸੋ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਦੂਸਰੀ ਵਾਰ ਪਿੰਡ ਦੇ ਸਰਪੰਚ ਚੁਣੇ ਗਏ ਨੇ, ਸੋ ਵਿਕਾਸ ਕਾਰਜ ਕਿਹੜੇ ਕਿਹੜੇ ਹੋਣ ਵਾਲੇ ਨੇ।
ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਏ। ਤੇ ਮੇਰਾ ਨਾਮ ਮੀਨਾ ਕੁਮਾਰੀ, ਪਿੰਡ ਤਾਰੋਵਾਲ ਤੋਂ, ਦੂਜੀ ਵਾਰੀ ਸਰਪੰਚ ਬਣੀ ਹਾਂ। ਵਿਕਾਸ ਸਾਡੇ ਪਿੰਡ ਇੱਕ ਤੇ ਮਿੱਟੀ ਪੈਣ ਵਾਲੀ ਗਰਾਊਂਡ 'ਚ, ਦੂਜਾ ਸ਼ਮਸ਼ਾਨ ਘਾਟ 'ਚ ਮਿੱਟੀ ਪਾਉਣ ਵਾਲੀ ਆ, ਔਰ ਇਹ ਮੇਨ ਰੋਡ ਇੱਧਰ ਸ਼ਮਸ਼ਾਨ ਘਾਟ ਵਾਲਾ ਇਹ ਬਣਿਆ ਜਾਏ, ਗਰਾਊਂਡ ਵਧੀਆ ਬਣ ਜਾਏ ਤੇ ਕਿ ਬੱਚੇ ਖੇਡਣ, ਖਿਡੌਣੇ ਹੈ ਨਹੀਂ ਆ ਬੱਚਿਆਂ ਦੇ ਖੇਡਣ ਵਾਲੇ, ਝੂਲੇ ਝਾਲੇ ਲੱਗ ਜਾਣ ਵਧੀਆ ਕਰਕੇ, ਚਾਰ ਦੀਵਾਰੀ ਹੈ ਨਹੀਂ ਉਹਦੀ। ਤੇ ਵਧੀਆ ਮੈਂ ਕਹਿੰਦੀ ਹਾਂ ਹੋ ਜੇ ਤੇ ਬੱਚੇ ਖੇਡਣ ਤੇ ਉੱਥੇ ਤੇ ਖੇਡਣ ਵੱਲ ਜ਼ਿਆਦਾ ਧਿਆਨ ਹੋਏ ਬੱਚਿਆਂ ਦਾ, ਨਸ਼ਿਆਂ ਤੋਂ ਬੱਚੇ ਬਚਣ।
ਸੋ ਪਿਛਲੇ 5 ਸਾਲ ਵੀ ਤੁਸੀਂ ਸੇਵਾ ਕੀਤੀ, ਪਿੰਡ ਦੀ ਸਰਪੰਚੀ ਕੀਤੀ ਆ।
ਹਾਂਜੀ।
ਸੋ ਕਾਫੀ ਕੰਮ ਜਿਹੜੇ ਨੇ ਪਿੰਡ ਦੇ ਫਿਰ ਵੀ ਅਜੇ ਹੋਣ ਵਾਲੇ ਨੇ। ਸੋ ਕੀ ਕਾਰਨ ਰਹੇ ਨੇ ਜਿਹਦੇ ਕਰਕੇ ਪਿੰਡ ਦੀ ਦਿੱਖ ਉਦਾਂ ਹੀ ਨਹੀਂ ਗਈ?
ਹਾਂਜੀ। ਹਾਂਜੀ, ਥੋੜ੍ਹੇ ਗ੍ਰਾਂਟ ਵੀ ਥੋੜ੍ਹੀ ਆਏ ਤੇ ਫੇਰ ਹੀ ਕੰਮ ਹੁੰਦੇ ਆ, ਜੇ ਗ੍ਰਾਂਟ ਹੀ ਨਹੀਂ ਆਏਗੀ ਤੇ ਕੰਮ ਅਸੀਂ ਕਿੱਥੋਂ ਕਰਾਵਾਂਗੇ? ਗ੍ਰਾਂਟ ਸਾਨੂੰ ਮਿਲਣੀ ਚਾਹੀਦੀ ਆ। ਜਿੱਦਾਂ ਗਰਾਊਂਡ 'ਚ ਮਿੱਟੀ ਪਵਾਉਣੀ ਆ, ਗ੍ਰਾਂਟ ਕਰਕੇ ਪਏਗੀ, ਉਹ ਮਿਲੇਗੀ ਤੇ ਸ਼ਮਸ਼ਾਨ ਘਾਟ ਮਿੱਟੀ ਪਏਗੀ, ਗ੍ਰਾਂਟ ਨਾਲ ਹੀ ਪੈਣੀ ਆ, ਉਹ ਗ੍ਰਾਂਟ ਸਾਨੂੰ ਦਿੱਤੀ ਜਾਏ ਤੇ ਅਸੀਂ ਮਿੱਟੀ ਪਵਾਈਏ।
ਸੋ ਸਰਪੰਚ ਸਾਹਿਬ, ਉਹ ਪੰਚਾਇਤ ਦੀ ਕੋਈ ਆਮਦਨ, ਜਿੱਦਾਂ ਪੰਚਾਇਤ ਦੀ ਜ਼ਮੀਨ ਹੁੰਦੀ ਹੈ ਜਾਂ ਕੋਈ ਹੋਰ ਜ਼ਰੀਆ ਹੋਵੇ ਆਮਦਨ ਦਾ?
ਨਹੀਂ ਸਰ, ਆਮਦਨ ਨਹੀਂ ਹੈਗੀ, ਪੈਲੀ ਬਹੁਤ ਥੋੜ੍ਹੀ ਹੈ ਪੰਚਾਇਤ ਦੀ ਸਾਡੀ ਤੇ 4000, 5000 ਤੇ ਸਰਕਾਰ ਨੂੰ ਪੈ ਜਾਂਦਾ, ਮਗਰ ਕੀ ਬਚਦਾ ਉਹਦੇ ਤੇ? ਬੱਚਿਆਂ ਵਾਸਤੇ ਖਿਡੌਣੇ ਵੀ ਨਹੀਂ ਆਉਂਦੇ ਸਾਡੇ ਤੇ। ਬੱਚੇ ਕਹਿੰਦੇ ਆ ਸਾਨੂੰ ਸਰਪੰਚ ਸਾਹਿਬ ਕਿੱਟ ਲਿਆ ਕੇ ਦਿਓ ਸਾਨੂੰ। ਸਾਡੇ ਕੋਲ ਆਮਦਨ ਹੋਏ ਤੇ ਅਸੀਂ ਕਿੱਟ ਲਿਆ ਕੇ ਦੇਈਏ ਨਾ ਬੱਚਿਆਂ ਨੂੰ। ਉਹਨਾਂ ਦੇ ਬੱਚਿਆਂ ਦੀ ਕਿੱਟ ਵੀ ਨਹੀਂ ਪੂਰੀ ਆਉਂਦੀ, ਬੈਟ ਬਾਲ ਦੀ ਹੋ ਗਈ ਜਾਂ ਦੂਜਾ ਬੈਡਮਿੰਟਨ ਜਾਂ ਦੂਜਾ ਕੋਈ ਵੀ ਖੇਡ ਖੇਡਣੀ ਉਹਨਾਂ ਨੇ, ਤੇ ਗ੍ਰਾਂਟ ਨਹੀਂ ਹੈਗੀ ਪੈਲੀ।
ਤੇ ਕਿੰਨੀ ਕਿੰਨੀ ਜ਼ਮੀਨ ਆ ਪੰਚਾਇਤ?
ਪੰਚਾਇਤ ਦੀ 5 ਕਨਾਲ ਹੈਗੀ ਹੈ, 5 ਕਨਾਲ।
ਮਤਲਬ ਥੋੜ੍ਹੀ ਹੈ ਨਾ ਮਾਤਰ।
ਹਾਂਜੀ, ਹਾਂਜੀ, ਥੋੜ੍ਹੀ ਹੈ।
ਤੇ ਸਰਪੰਚ ਸਾਹਿਬ, ਜਦੋਂ ਅਸੀਂ ਬਾਹਰਲੇ ਪਿੰਡਾਂ ਵਿੱਚ ਜਾਂਦੇ ਹਾਂ, ਕਾਫੀ ਵਧੀਆ ਦਿੱਖ ਹੁੰਦੀ ਆ, ਮਤਲਬ ਕਾਫੀ ਵਿਕਾਸ ਹੁੰਦਾ, ਵਧੀਆ ਵਧੀਆ ਪਿੰਡ ਹੁੰਦਾ ਵਾ।
ਹਾਂਜੀ। ਹਾਂਜੀ, ਹਾਂਜੀ।
ਉਹ ਕੀ ਤੁਹਾਨੂੰ ਲੱਗਦਾ ਹੁਣ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ ਕਿ ਪਿੰਡ ਦੇ ਵਿੱਚ ਜਿਹੜੀ ਇੱਕ ਨਵੀਂ ਦਿੱਖ ਦਿੱਤੀ ਜਾਵੇ?
ਹਾਂਜੀ, ਸਾਡੇ ਤੇ ਮੇਰੇ ਤਾਂ ਬਸ ਇਹੀ ਹੈ ਕਿ ਵਧੀਆ ਪੈਸਾ ਧੇਲਾ ਮਿਲੇ ਸਾਨੂੰ, ਗ੍ਰਾਂਟ ਮਿਲੇ ਤੇ ਅਸੀਂ ਪਿੰਡ ਦੇ ਵਧੀਆ ਵਧੀਆ ਕੰਮ ਸਾਰੇ ਕਰਾਈਏ, ਪਿੰਡ ਨੂੰ ਵਧੀਆ ਸੋਹਣਾ ਬਣਾਈਏ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਤਾਂ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਜ਼ਿੰਮੇਵਾਰੀ ਇਹੀ ਹੈ ਕਿ ਜਦੋਂ ਲੜਾਈ ਹੁੰਦੀ ਆ, ਸਰਪੰਚ ਕੋਲ ਪਹਿਲੇ ਆਉਣਾ ਚਾਹੀਦਾ ਤੇ ਉਹਦੇ ਨਾਲ ਗੱਲਬਾਤ ਕਰਨੀ ਚਾਹੀਦੀ ਆ। ਜੇ ਤੁਸੀਂ ਪਹਿਲੇ ਥਾਣੇ ਚੱਲ ਜਾਓਗੇ, ਉੱਥੇ ਤੁਹਾਡੇ ਪੈਸਿਆਂ ਦੀ ਬਰਬਾਦੀ, ਤੁਹਾਡਾ ਟਾਈਮ ਵੀ ਵੇਸਟ ਹੋਣਾ। ਇੱਥੇ ਆਓਗੇ, ਸਾਰੀ ਪੰਚਾਇਤ ਤੁਹਾਡੀ ਸੁਣੇਗੀ ਗੱਲਬਾਤ, ਤੁਹਾਨੂੰ ਦੱਸੇਗੀ, ਤੇ ਇੱਥੇ ਤੁਹਾਡਾ ਫੈਸਲਾ ਹੋ ਜਾਏਗਾ, ਤੁਹਾਡੇ ਪੈਸਿਆਂ ਦੀ ਬਚਤ ਹੋਏਗੀ, ਤੁਹਾਡੇ ਟਾਈਮ ਦੀ ਵੀ ਬਚਤ ਹੋ ਜਾਏਗੀ, ਤੁਹਾਡਾ ਫੈਸਲਾ ਵੀ ਹੋ ਜਾਏਗਾ ਵਧੀਆ।
ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ ਨੇ। ਸੋ ਧੜੇਬੰਦੀ ਹੋਣ ਕਰਕੇ ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਉਹ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਫਿਲਹਾਲ ਤੇ ਨਾ ਸੈਂਟਰ ਸਰਕਾਰ ਵੱਲੋਂ ਆਈ ਸਕੀਮ, ਨਾ ਪੰਜਾਬ ਸਰਕਾਰ ਵੱਲੋਂ ਆਈ ਆ। ਜੇ ਆਏਗੀ ਸਕੀਮ ਤੇ ਸਾਰਿਆਂ ਨੂੰ ਕਵਾਂਗੇ, ਸਕੀਮ ਆਈ ਆ, ਉਹਨਾਂ ਨੂੰ ਦੇਵਾਂਗੇ ਸਕੀਮਾਂ। ਤੇ ਬਾਕੀ ਆਏਗੀ ਤੇ ਧੰਨਵਾਦ ਕਰਾਂਗੇ ਸਰਕਾਰ ਦਾ।
ਸੋ ਜੀ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਇਹੀ ਦੇਣਾ ਚਾਹਾਂਗੀ ਕਿ ਮੈਂ ਇਕੱਲੀ ਸਰਪੰਚ ਨਹੀਂ ਹੈਗੀ, ਸਾਰੇ ਪਿੰਡ ਵਾਲਿਆਂ ਨੇ ਮੈਨੂੰ ਚੁਣਿਆ, ਸਾਰੇ ਮੇਰੇ ਵਾਸਤੇ ਸਰਪੰਚ ਹੀ ਆ। ਮੈਂ ਸਾਰੇ ਪਿੰਡ ਦਾ ਬੜਾ ਧੰਨਵਾਦ ਕਰਾਂਗੀ ਕਿ ਮੈਨੂੰ ਦੂਜੀ ਵਾਰੀ ਸਰਪੰਚ ਚੁਣਿਆ। ਬਸ ਇਹੀ ਕਹਿਣਾ ਚਾਹਾਂਗੀ, ਬਹੁਤ ਬਹੁਤ ਧੰਨਵਾਦ।
ਸੋ ਇਹ ਹਨ ਭੈਣ ਜੀ ਸਰਪੰਚ ਮੀਨਾ ਦੇਵੀ ਜੀ। ਸੋ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਕਾਫੀ ਵਿਕਾਸ ਕਾਰਜ ਜਿਹੜੇ ਉਹ ਹੋਣ ਵਾਲੇ ਨੇ, ਜਿਵੇਂ ਦੱਸਿਆ ਸ਼ਮਸ਼ਾਨ ਘਾਟ ਦਾ ਕੰਮ ਵੀ ਪੈਂਡਿੰਗ ਪਿਆ, ਉਹ ਵੀ ਕੰਮ ਹੋਣ ਵਾਲਾ ਵਾ। ਉਹ ਲਾਇਬ੍ਰੇਰੀ, ਉਹ ਵੀ ਇਹਨਾਂ ਦੀ ਕੋਸ਼ਿਸ਼ ਹੋਏਗੀ, ਖੇਡ ਦਾ ਮੈਦਾਨ, ਮੇਨ ਕਰਕੇ ਬੱਚਿਆਂ ਦਾ ਖੇਡ ਦਾ ਮੈਦਾਨ ਬਣਾਉਣ ਦੀ ਕੋਸ਼ਿਸ਼ ਕਰਨਗੇ, ਤਾਂ ਜੋ ਪਾਰਕਿੰਗ ਵੀ ਪਿੰਡਾਂ ਵਿੱਚ ਹੁੰਦੀ ਆ, ਇਹਨਾਂ ਦੀ ਉਹ ਵੀ ਕੋਸ਼ਿਸ਼ ਹੋਏਗੀ ਪਿੰਡ ਵਿੱਚ ਜਿਹੜੀ ਉਹ ਪਾਰਕਿੰਗ ਬਣਾਈ ਜਾਵੇ, ਜੋ ਸਾਡੇ ਬਜ਼ੁਰਗ ਮਾਵਾਂ ਭੈਣਾਂ, ਉਹ ਜਿੰਨੇ ਵੀ ਸਾਡੇ ਹੈਗੇ ਨੇ ਆਪਣੇ ਵੀਰ ਭੈਣ ਭਰਾ, ਉਹ ਆਣ ਕੇ ਉੱਥੇ ਪਾਰਕ ਦੇ ਵਿੱਚ ਸ਼ਾਮ ਨੂੰ ਇੰਜੋਏ ਕਰ ਸਕਦੇ ਆ। ਸੋ ਇਹਨਾਂ ਦੀ ਕੋਸ਼ਿਸ਼ ਹੋਏਗੀ 5 ਸਾਲ ਟਰਮ ਦੇ ਵਿੱਚ ਇਹ ਕੰਮ ਕਰਾਉਣ ਦੀ ਕੋਸ਼ਿਸ਼ ਕਰਨਗੇ, ਜਿਵੇਂ ਜਿਵੇਂ ਸਰਕਾਰ ਤੋਂ ਸਹੂਲਤ ਆਵੇਗੀ, ਉਹ ਤਰੀਕੇ ਨਾਲ ਲੜੀਵਾਰ ਕੰਮ ਕਰਾਉਣ ਦੀ ਕੋਸ਼ਿਸ਼ ਕਰਨਗੇ। ਤੇ ਸਰਪੰਚ ਸਾਹਿਬ ਹੁਣ ਭੈਣ ਜੀ ਮੀਨਾ ਕੁਮਾਰੀ ਦੇ ਪਤੀ ਕੇਵਲ ਤੁਸੀਂ ਸਾਡੇ ਨਾਲ ਮੌਜੂਦ ਨੇ, ਸੋ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਹੜੇ ਕਿਹੜੇ ਪਿੰਡ ਦੇ ਵਿਕਾਸ ਕਾਰਜ ਹੋਣ ਵਾਲੇ ਨੇ, ਕਿਹੜੇ ਇਹਨਾਂ ਦੇ ਪਿਛਲੀ ਟਰਮ ਦੇ ਵਿੱਚ ਰਹਿ ਚੁੱਕੇ, ਸੋ ਦੂਜੀ ਵਾਰ ਸਰਪੰਚ ਬਣ ਚੁੱਕੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਵਿਕਾਸ ਕਾਰਜਾਂ ਨੂੰ ਲੈ ਕੇ। ਉਹ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਦੂਸਰੀ ਵਾਰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਪਿੰਡ ਦੀ ਬਹੁਤ ਮਿਹਰਬਾਨੀ ਜੀ, ਜਿਹਨਾਂ ਦੂਸਰੀ ਵਾਰ ਮੌਕਾ ਦਿੱਤਾ ਜੀ। ਤੋ ਕੰਮ ਪਿੰਡ 'ਚ ਕੁਛ ਵਾਹਵਾ ਵੀ ਹੋਇਆ, ਕੁਛ ਰਹਿਣ ਵਾਲੇ ਵੀ ਆ।
ਸੋ ਪਿਛਲੀ ਟਰਮ ਦੇ ਵਿੱਚ ਕਿਹੜੇ ਕਿਹੜੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਹੁਣ ਪੂਰੇ ਕਰਾਏ ਜਾਣ?
ਪਿਛਲੇ ਟਰਮ 'ਚ ਰਹਿ ਗਏ ਜੀ ਇੱਕ ਧਰਮਸ਼ਾਲਾ 'ਚ ਮਿੱਟੀ ਪਾਉਣ ਵਾਲੀ ਜੀ, ਇੱਕ ਬੱਚਿਆਂ ਬਾਰੇ ਖੇਡ ਖੂਡ ਦਾ ਬਣ ਜੇ ਮੈਦਾਨ, ਤੇ ਇੱਕ ਜੀ ਆਪਣੇ ਸ਼ਮਸ਼ਾਨ ਘਾਟ ਦਾ ਰਸਤਾ ਉਹ ਪੱਕਾ ਹੋਵੇ ਜੀ, ਤੇ ਸ਼ਮਸ਼ਾਨ ਘਾਟ ਮਿੱਟੀ ਪਾਈ ਜਾਵੇ, ਤੇ ਪਿੰਡ 'ਚ ਕੋਈ ਪਾਰਕ ਦਾ ਇੰਤਜ਼ਾਮ ਕੀਤਾ ਜਾਵੇ।
ਬਸ ਇਹੀ ਚਾਹੁੰਦੇ ਹਾਂ।
ਉਹ ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉਹ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ ਆ?
ਸਾਡੇ ਪਿੰਡ 'ਚ ਤਾਂ ਤੁਹਾਨੂੰ ਡਿਮਾਂਡਾਂ ਦੱਸੀਆਂ ਹੈਗੀਆਂ ਤਿੰਨ ਚਾਰ ਜੀ, ਤੇ ਲਾਈਟਾਂ ਦਾ ਵੀ ਥੋੜ੍ਹਾ ਪ੍ਰਬੰਧ ਚਾਹੀਦਾ ਜੀ, ਤੇ ਬਾਕੀ ਪਾਰਕਿੰਗ ਦਾ ਹੋ ਜਾਏ ਤੇ ਚਲੋ ਵਧੀਆ ਲੱਗੇ ਪਿੰਡ, ਸੋਹਣਾ ਲੱਗੇ। ਗਲੀ ਨਾਲੀਆਂ ਠੀਕ ਠਾਕ ਬਣ ਚੁੱਕੀਆਂ ਜੀ, ਜੇ ਥੋੜ੍ਹੀ ਬਹੁਤੀ ਸਮੱਸਿਆ ਦੂਰ ਹੋਈ ਉਹ ਵੀ ਦੂਰ ਕਰਦੇ ਹਾਂ।
ਸੋ ਪਿਛਲੀ ਟਰਮ ਦੇ ਵਿੱਚ ਵੀ ਤੁਹਾਡੇ ਕੋਲ ਸੇਵਾ ਕਰਨ ਦਾ ਮੌਕਾ ਲਿਆ, 5 ਸਾਲ ਤੁਸੀਂ ਸੇਵਾ ਕੀਤੀ ਪਿੰਡ ਦੀ। ਸੋ ਕਿਹੜੇ ਇਹ ਕੰਮ ਜਿਹੜੇ ਕਾਫੀ ਹੋਣ ਵਾਲੇ ਸੀ, ਕਿਹੜੇ ਕਿਹੜੇ ਕਿ ਗਲੀਆਂ ਨਾਲੀਆਂ ਤੱਕ ਸੀਮਤ ਰਹਿ ਗਏ, ਹੋਰ ਕੰਮ ਨਹੀਂ ਹੋਏ?
ਨਹੀਂ ਜੀ, ਹੋਇਆ ਸ਼ਮਸ਼ਾਨ ਘਾਟ ਬਣਿਆ ਥੋੜ੍ਹਾ ਬਹੁਤਾ ਜੀ, ਜਿੰਨਾ ਕੁ ਪੈਸਾ ਸੀ। ਬਾਕੀ ਚਲੋ ਇਹ ਪਿੰਡ ਦੀ ਮਿਹਨਤ ਹੈ, ਪਿੰਡ ਨੇ ਦੂਜੇ ਨੂੰ ਮੌਕਾ ਦਿੱਤਾ ਤਾਂ ਵਧੀਆ ਕੰਮ ਹੁੰਦਾ। ਇਸ ਤਰ੍ਹਾਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਥੋੜ੍ਹਾ ਬਹੁਤਾ ਜਿੰਨਾ ਸਾਡਾ ਪਿੰਡ ਕੰਮ ਪੈ ਰਿਹਾ ਮੁਕਾ ਦਈਏ।
ਉਹ ਕਾਰਨ ਕੀ ਆ? ਵਿਕਾਸ ਪੱਖੋਂ ਜਿਹੜਾ ਪਿੰਡ ਕਾਫੀ ਪਛੜਿਆ ਹੋਇਆ, ਕੀ ਲੱਗਦਾ ਇਹ ਸਰਕਾਰ ਸਹਾਇਤਾ ਨਹੀਂ ਕਰਦੀ ਜਾਂ ਗ੍ਰਾਂਟ ਘੱਟ ਆਉਣ ਕਰਕੇ ਇਹ ਲੇ ਹੋ ਗਿਆ?
ਦੇਖੋ, ਸਾਡੀ ਆਬਾਦੀ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਪੈਸਾ ਘੱਟ ਹੀ ਆਉਂਦਾ, ਤੇ ਜੇ ਸਰਕਾਰ ਕੋਈ ਆਪਣਾ ਮਦਦ ਕਰੇ ਫਿਰ ਤਾਂ ਚਲੋ ਵੀ ਜੋ ਵੀ ਰਹਿੰਦਾ ਖੂੰਹਦਾ ਕੰਮ ਸਾਰਾ ਹੋ ਜਾਵੇ।
ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦਾ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਸਮੱਸਿਆ ਹੈ?
ਦੇਖੋ ਜੀ, ਗੱਲ ਇੱਦਾਂ ਕਿ ਰਾਸ਼ਨ ਕਾਰਡ ਸਰਕਾਰ ਚੈੱਕ ਕਰੇ, ਜਿਹਦਾ ਲੱਗਣਾ ਚਾਹੀਦਾ ਉਹ ਲੱਗਣਾ ਚਾਹੀਦਾ, ਜਿਹਦਾ ਨਹੀਂ ਲੱਗਣਾ ਚਾਹੀਦਾ ਨਹੀਂ ਲੱਗਣਾ ਚਾਹੀਦਾ। ਸਰਕਾਰ ਆਪਣਾ ਕਾਰਵਾਈ ਕਰਕੇ ਜਿਹਦਾ ਬਣਦਾ ਉਹਦਾ ਬਣਾਵੇ ਜੀ।
ਸੋ ਕੀ ਲੱਗਦਾ ਤੁਹਾਨੂੰ, ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਜਿਹੜੇ ਨੇ ਕਾਰਡ ਬਣਨ ਵਾਲੇ?
ਦੇਖੋ ਜੀ, ਇਹ ਤਾਂ ਹੁਣ ਮਹਿਕਮਾ ਆ ਕੇ ਚੈੱਕ ਕਰੇ ਇਹ ਬੰਦਾ ਹੱਕਦਾਰ ਹੈਗਾ ਜਾਂ ਨਹੀਂ, ਫਿਰ ਬਣਾਇਆ ਜਾਏ।
ਉਹ ਜੀ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ, ਤੁਸੀਂ ਆਮ ਸੁਣਿਆ ਹੈਗਾ ਸੋਸ਼ਲ ਮੀਡੀਆ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏ?
ਦੇਖੋ ਜੀ, ਇਹ ਗਲਤ ਕੰਮ ਤਾਂ ਕਰਨਾ ਨਹੀਂ ਚਾਹੀਦਾ। ਜਿਹੜਾ ਬੰਦਾ ਜੋਬ ਕਾਰਡ 'ਤੇ ਕੰਮ ਕਰਨ ਦਾ ਲਾਇਕ ਹੈ, ਉਹਦਾ ਜੋਬ ਕਾਰਡ ਬਣਾਉਣਾ ਚਾਹੀਦਾ ਜੀ। ਠੀਕ ਹੈ ਜੀ।
ਉਹ ਵੀਰ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡੇ ਪਿੰਡ ਦੇ ਨਸ਼ਾ ਬਿਲਕੁਲ ਨਹੀਂ ਹੈਗਾ, ਭਾਵੇਂ ਪਿੰਡ ਦਾ ਸਾਰਾ ਟੈਸਟ ਕਰਾਇਆ ਜਾਵੇ। ਠੀਕ ਹੈ ਜੀ।
ਮਤਲਬ ਬਿਲਕੁਲ ਠੀਕ ਪਿੰਡ ਹੈ?
ਬਿਲਕੁਲ ਠੀਕ ਹੈ, 100%।
ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਜੀ, ਸਾਡੀ ਸਰਕਾਰ ਨੂੰ ਇਹ ਗੁਜ਼ਾਰਿਸ਼ ਆ ਕਿ ਬੱਚਿਆਂ ਵਾਸਤੇ ਖੇਡ ਮੈਦਾਨ ਬਣਾਇਆ ਜਾਏ, ਬੱਚੇ ਖੇਡਣ, ਨਸ਼ਿਆਂ ਤੋਂ ਦੂਰ ਰਹਿਣ। ਸਰਕਾਰ ਨੂੰ ਚਾਹੀਦਾ ਵੱਧ ਤੋਂ ਵੱਧ ਬੱਚਿਆਂ ਵਾਸਤੇ ਉਪਰਾਲਾ ਕਰੇ ਕੋਈ। ਮੈਂ ਸਰਕਾਰ ਦਾ ਬਹੁਤ ਧੰਨਵਾਦੀ ਹਾਂ।